ਰੇਡਰ ਮੈਂ ਜਦੋਂ ਪਾਸੇ ਕਰਕੇ ਸਿੱਟਣ ਲੱਗਿਆ ਤੇ ਉਹ ਮੇਰਾ ਕੁੱਲਾ ਪਾਟ ਗਿਆ ਸੀਗਾ।
ਅੱਛਾ ਜੀ।
ਕੁੱਲਾ ਪਾਟਣ ਕਾਰਨ ਮੈਨੂੰ ਕਬੱਡੀ ਤੋਂ ਪਿੱਛੇ ਹੋਣਾ ਪਿਆ ਜੀ।
ਸੋ ਬਾਈ, ਜਿਹੜਾ ਹੁਣ ਦੇ ਟਾਈਮ ਦੇ ਵਿੱਚ ਵਿਵਾਦ ਚੱਲੀ ਜਾਂਦਾ ਗਾ ਕਬੱਡੀ ਦੇ ਵਿੱਚ, ਦੇਖੋ ਗੈਂਗਸਟਰਿਜ਼ਮ ਨੂੰ ਲੈ ਕੇ, ਹਨਾ, ਕਹਿ ਰਹੇ ਵੀ ਇਹਨਾਂ ਦੇ ਕਹੇ ਤੇ ਇੱਕ ਪਲੇਅਰ ਖੇਡਦੇ ਆ ਜਾਂ ਇਹਨਾਂ ਦੇ ਕਹਿਣ ਤੇ ਪਲੇਅਰ ਮੈਚ ਛੱਡ ਵੀ ਦਿੰਦੇ ਹੈਗੇ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹਨਾਂ ਦਾ ਇੰਨਾ ਦਬਦਬਾ ਕਿਵੇਂ ਆਇਆ ਗਾ ਇਹਦੇ ਵਿੱਚ ਜੀ?
ਵਿੱਚ ਪਲੇਅਰਾਂ ਦੀ ਮਜਬੂਰੀ ਵੀ ਬਣ ਜਾਂਦੀ ਹੈ ਵੀ ਨਹੀਂ ਖੇਡਣਾ ਚਾਹੀਦਾ, ਤਾਂ ਗੈਂਗਸਟਰ ਉਹਨਾਂ ਨੂੰ ਧਮਕੀਆਂ ਦਿੰਦੇ ਆ।
ਤੇ ਜਿਹੜੇ ਗੈਂਗਸਟਰ ਇਹਦੇ ਵਿੱਚ ਇਨਵੋਲਵ ਹੋ ਰਹੇ ਆ ਗੇਮ ਦੇ ਵਿੱਚ, ਇਹ ਪੈਸੇ ਕਰਕੇ ਇਨਵੋਲਵਮੈਂਟ ਹੋ ਰਹੀ ਇਹਨਾਂ ਦੀ ਜਾਂ ਕੋਈ ਹੋਰ ਕਾਰਨ ਹੈ ਜੀ?
ਨਿਰਪੱਖ ਹੋ ਕੇ ਖੇਡਣਾ, ਨਾ ਕਿਸੇ ਦਾ ਗੈਂਗਸਟਰ ਦਾ ਰੋਹਬ ਚੱਲਣ, ਨਾ ਕਿਸੇ ਦਾ ਹੋਰ। ਜਦੋਂ ਆਪਾਂ ਕਿਸੇ ਨਾਲ ਜ਼ਬਾਨ ਕਰਕੇ ਮੁੱਕਰ ਜਾਂਦੇ ਆ, ਫਿਰ ਗੈਂਗਸਟਰ ਵੀ ਫੋਨ ਕਰਦੇ ਆ।
ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਨਵਾਂ ਪੋਡਕਾਸਟ ਲੈ ਕੇ। ਸੋ ਅੱਜ ਦਾ ਪੋਡਕਾਸਟ ਆਪਾਂ ਕਰਨ ਲੱਗੇ ਸੀਗੇ ਪਿੰਡ Tungwali ਦੇ ਵਿੱਚ ਬਾਈ Lala Tungwali ਜੀ ਨਾਲ। ਸੋ ਜੋ ਵੀ ਪਿਛਲੇ ਦਿਨਾਂ ਦੇ ਵਿੱਚ ਮਾਂ ਖੇਡ ਕਬੱਡੀ ਨੂੰ ਲੈ ਕੇ ਗੱਲਾਂ ਹੋਈਆਂ, ਜੋ ਬਿਆਨਬਾਜ਼ੀ ਹੋਈ ਜਾਂ ਜੋ ਦੋਸ਼ ਲੱਗੇ, ਤਾਂ ਆਪਾਂ ਉਹਨਾਂ ਬਾਰੇ ਅੱਜ ਡਿਸਕਸ ਕਰਾਂਗੇ। ਤੇ ਬਾਕੀ ਜੋ ਬਾਈ ਜੀ ਦੀ ਹਿਸਟਰੀ ਰਹੀ ਹੈਗੀ ਆ ਕਬੱਡੀ ਨੂੰ ਲੈ ਕੇ, ਕਿੰਨੇ ਟਾਈਮ ਤੋਂ ਕਬੱਡੀ ਖੇਡ ਰਹੇ ਨੇ ਤੇ ਜਾਂ ਹੁਣ ਇਹਨਾਂ ਨੇ ਗਾਂਹ ਅੱਗੇ ਕਿੰਨੇ ਮੁੰਡੇ ਵਗੈਰਾ ਤਿਆਰ ਕੀਤੇ। ਸੋ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ। ਬਾਈ, ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ। ਪਹਿਲਾਂ ਤਾਂ Pendu Podcast ਦਾ ਚੈਨਲ ਦਾ, ਜਿਨ੍ਹਾਂ ਨੇ ਸਾਡੇ ਘਰ ਆ ਕੇ ਮੈਨੂੰ ਦਰਸ਼ਕਾਂ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਜੀ।
ਧੰਨਵਾਦ ਜੀ ਬਹੁਤ ਬਹੁਤ। ਸੋ ਬਾਈ, ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਡੇ ਬਾਰੇ ਹੀ ਜਾਣਕਾਰੀ ਲੈਂਦੇ ਵੀ ਕਿੰਨੇ ਟਾਈਮ ਤੋਂ ਤੁਸੀਂ ਕਬੱਡੀ ਦੇ ਖੇਡ ਰਹੇ ਹੋ ਜੀ?
ਮੈਂ ਕਬੱਡੀ ਬਈ 1993 ਚ ਤਕਰੀਬਨ ਸਟਾਰਟ ਕੀਤੀ ਸੀ ਅਤੇ ਲਗਭਗ 10-15 ਸਾਲ ਮੈਂ ਕਬੱਡੀ ਖੇਡਿਆ।
ਠੀਕ ਹੈ ਜੀ। ਹਾਂਜੀ।
ਉਸ ਤੋਂ ਬਾਅਦ ਮੇਰੇ ਸੱਟ ਲੱਗਣ ਕਾਰਨ ਮੈਂ ਕਬੱਡੀ ਤੋਂ ਪਿੱਛੇ ਹੋਣਾ ਪਿਆ। ਉਸ ਤੋਂ ਬਾਅਦ ਮੈਂ ਕੋਚਿੰਗ ਸਟਾਰਟ ਕਰਤੀ।
ਠੀਕ ਹੈ ਜੀ। ਸੱਟ ਮੈਚ ਦੇ ਦੌਰਾਨ ਹੀ ਲੱਗੀ ਸੀ ਜੀ?
ਹਾਂਜੀ ਹਾਂ, ਭਾਈ ਬਤੌਰ ਮੈਚ ਚੱਲ ਰਿਹਾ ਸੀ ਭੁੱਚੋ ਕਲਾਂ ਨਾਲ, ਉਦੋਂ ਰੇਡਰ ਮੈਂ ਜਦੋਂ ਪਾਸੇ ਕਰਕੇ ਸਿੱਟਣ ਲੱਗਿਆ ਤੇ ਉਹ ਮੇਰਾ ਕੁੱਲਾ ਪਾਟ ਗਿਆ ਸੀਗਾ।
ਠੀਕ ਹੈ ਜੀ। ਅੱਛਾ ਜੀ।
ਕੁੱਲਾ ਪਾਟਣ ਕਾਰਨ ਮੈਨੂੰ ਕਬੱਡੀ ਤੋਂ ਪਿੱਛੇ ਹੋਣਾ ਪਿਆ ਜੀ।
ਠੀਕ ਹੈ ਜੀ। ਤੇ ਹੁਣ ਤੁਸੀਂ ਕੋਚਿੰਗ ਦੇ ਰਹੇ ਹੋ, ਕਿੰਨੇ ਪਲੇਅਰ ਵਗੈਰਾ ਤਿਆਰ ਕੀਤੇ ਤੁਸੀਂ ਹੁਣ ਤੱਕ ਜੀ?
ਪਲੇਅਰ ਤਾਂ ਅਨੇਕ ਹੀ ਬਹੁਤ ਹੈ, ਬਹੁਤ ਨਾਮਵਰ ਹੈ, ਬਹੁਤ ਹੀ ਹੈ, ਦਰਜਨਾਂ ਦੇ ਹਿਸਾਬ ਨਹੀਂ ਹੈ, ਪਰ ਐਂ ਜਿਵੇਂ ਨਾਮਵਰ ਪਲੇਅਰ ਹੈ, ਜਿਵੇਂ ਗਗਨ ਸੂਰੇ ਵਾਲਾ, ਅੰਮ੍ਰਿਤਨਾਥ ਸਿਆਣਾ, ਸੇਵਕ ਚੌਕੇ, ਕਾਕਾ ਚੌਕੇ ਅਤੇ ਹੋਰ ਵੀ ਅਨੇਕਾਂ, ਜਿਵੇਂ ਬੰਸੂਰ ਵਾਲਾ ਹੁਣ ਅੱਜ ਕੱਲ੍ਹ ਨਵਾਂ ਚਰਚਾ 'ਚ ਮੁੰਡਾ ਵਧੀਆ ਰੇਡਰ ਹੈ, ਅਤੇ ਹੋਰ ਵੀ ਬਹੁਤ ਵਧੀਆ ਕਾਲਾ ਧੂਰਕੋਟ, ਅਤੇ ਹੋਰ ਵੀ ਬਹੁਤ ਸਾਰੇ ਪਲੇਅਰ ਹੈ ਜਿਹੜੇ ਅੰਤਰਰਾਸ਼ਟਰੀ ਪਲੇਅਰ ਹੈ ਅਤੇ ਬਹੁਤ ਵਧੀਆ ਖੇਡ ਰਹੇ ਆ ਇਸ ਟਾਈਮ, ਅਤੇ ਅੱਗੇ ਤੋਂ ਵੀ ਹੋਰ ਵੀ ਨਵੇਂ ਪਲੇਅਰ ਉੱਭਰ ਕੇ ਆ ਰਹੇ ਆ ਅਤੇ ਉਹ ਵੀ ਵਧੀਆ ਖੇਡਣਗੇ, ਪੂਰੀ ਉਮੀਦ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਹੂੰ ਹੂੰ। ਹਾਂਜੀ। ਹਾਂਜੀ।
ਤੋਂ ਜੀ ਆਰ ਨਾਲ ਮਿਹਨਤ ਕਰਾਈ ਦੀ ਹੈ ਬੱਚਿਆਂ ਨੂੰ, ਇਹ ਕਰਕੇ ਵੀ ਅੱਗੇ ਵੀ ਆਉਣ ਵਧੀਆ ਰਿਜ਼ਲਟ ਆਉਣ ਦੀ ਸੰਭਾਵਨਾ ਹੈ।
ਹਾਂਜੀ। ਠੀਕ ਹੈ ਜੀ। ਸੋ ਇੱਕ ਚੀਜ਼ ਆ ਬਾਈ, ਤੁਸੀਂ ਚਲੋ ਬਹੁਤ ਸੀਨੀਅਰ ਪਲੇਅਰ ਰਹੇ ਹੋ ਕਬੱਡੀ ਦੇ ਵਿੱਚ, ਤੇ ਤੁਹਾਨੂੰ ਕੀ ਲੱਗਦਾ ਪਹਿਲਾਂ ਵਾਲੀ ਕਬੱਡੀ ਦੇ ਵਿੱਚ ਤੇ ਹੁਣ ਦੇ ਵਿੱਚ ਕੀ ਡਿਫਰੈਂਸ ਆਇਆ ਗਾ ਜੀ?
Kabaddi ਤਾਂ ਬਾਈ ਜੀ ਉਹੀ ਹੈ, ਕਬੱਡੀ ਤਾਂ ਕਬੱਡੀ ਹੈ, ਮਾਂ ਖੇਡ ਕਬੱਡੀ ਹੈ। ਪਹਿਲਾਂ ਵੀ ਉਹੀ ਕਬੱਡੀ ਸੀ ਆਪਣੀ ਮਾਂ ਖੇਡ ਅਤੇ ਹੁਣ ਵੀ ਕਬੱਡੀ ਤਾਂ ਉਹੀ ਹੈ। ਜਿਹੜੀਆਂ ਕਬੱਡੀ 'ਚ ਊਣਤਾਂ ਆ ਗਈਆਂ, ਕਬੱਡੀ 'ਚ ਪੈਸਾ ਵੱਧ ਆਉਣ ਕਰਕੇ ਕਬੱਡੀ ਨੂੰ ਥੋੜ੍ਹਾ ਜਿਹਾ ਢਾਹ ਲੱਗੀ ਹੈਗੀ। ਇਸ ਕਰਕੇ ਥੋੜ੍ਹਾ ਜਿਹਾ ਨਾ ਕਬੱਡੀ ਜ਼ਿਆਦਾ ਪੈਸਾ ਆਉਣ ਕਰਕੇ ਅਤੇ ਉਹ ਜ਼ਿਆਦਾ ਮੈਂ ਕਹਿੰਦਾ ਵੀ ਕਬੱਡੀ ਬੈਕਫੁੱਟ 'ਤੇ ਚਲੀ ਗਈ ਹੈ।
ਹਾਂਜੀ। ਹੂੰ। ਹਾਂਜੀ।
ਜਿਵੇਂ ਕਿ ਹੁਣ ਆਪਾਂ ਵੇਖੀਏ, ਅਫਵਾਹ ਚੱਲੀ ਜਾਂਦੇ ਹੈ, ਕਬੱਡੀ ਬੰਦ ਕਰ ਦਿੱਤੀ ਗਈ ਹੈ ਕਈ ਫੈਡਰੇਸ਼ਨਾਂ ਵੱਲੋਂ, ਬਾਹਰੋਂ ਸਾਰੇ ਵਿਸ਼ਵ ਭਰ 'ਚ ਹੀ ਕਬੱਡੀ ਬੰਦ ਕਰਤੀ ਵੀ ਕੋਈ ਫੈਡਰੇਸ਼ਨ ਮੈਚ ਨਹੀਂ ਕਰਾਊਗੀ।
ਹਾਂਜੀ। ਹੂੰ ਹੂੰ।
ਸੋ ਇਸ ਦਾ ਨੁਕਸਾਨ ਪਲੇਅਰਾਂ ਨੂੰ ਤਾਂ ਥੋੜ੍ਹਾ ਮੋਟਾ ਹੋਊਗਾ, ਕਿਉਂਕਿ ਉਹਨਾਂ ਤਿੰਨ ਬਾਹਰੋਂ ਪਿੰਡਾਂ 'ਚ ਖੇਡ ਹੀ ਲੈਣਾ ਮੈਚ।
ਪਲੇਅਰਾਂ ਦੇ ਹੀ ਹੈ ਜੀ। ਹੂੰ। ਹਾਂਜੀ। ਹੂੰ
ਜਿਹੜੇ ਹੋਰ ਕਬੱਡੀ ਨਾਲ ਜੁੜੇ ਹੋਏ ਆ, ਜਿਵੇਂ ਰੈਫਰੀ ਹੈ, ਕਮੈਂਟੇਟਰ ਹੈ ਜਾਂ ਕੋਈ ਹੋਰ ਵੇਚਣ ਬਚਾਉਣ ਵਾਲੇ ਸਮਾਨ, ਉਹਨਾਂ ਕਰਕੇ ਵੀ ਉਹਨਾਂ ਨੂੰ ਨੁਕਸਾਨ ਬਹੁਤ ਜ਼ਿਆਦਾ ਹੈ ਇਸ ਚੀਜ਼ ਦਾ।
ਹੂੰ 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 ਹੂੰ। ਹਾਂਜੀ ਹਾਂ।
ਇਹਦਾ ਕੋਈ ਬੰਦ ਕਰਨ ਦਾ ਕੋਈ ਹੱਲ, ਇਹ ਹੱਲ ਨਹੀਂ ਕੋਈ ਇਹਦਾ ਨਾ ਕੋਈ ਵਧੀਆ ਢੰਗ ਨਾਲ ਸੁਚਾਰੂ ਸੋਚ ਨਾਲ ਇਹਨੂੰ ਕਬੱਡੀ ਨੂੰ ਚੱਲਦਾ ਹੀ ਰੱਖਣਾ ਸੀ, ਤਾਂ ਜੋ ਕਿਸੇ ਦਾ ਸੀਜ਼ਨ ਵਗੈਰਾ ਨਾ ਮਰਦਾ।
ਹੂੰ ਹੂੰ। ਹਾਂਜੀ।
ਕਿਉਂਕਿ ਬੰਦ ਕਰਨ ਦਾ ਪਲੇਅਰ ਤਾਂ ਤਿੰਨ ਬਾਹਰੋਂ ਪਿੰਡਾਂ 'ਚ ਬਹੁਤ ਵਧੀਆ ਮੇਲੇ ਹੋਈ ਜਾਂਦੇ ਆ, ਉਹ ਖੇਡੀ ਜਾਣਗੇ।
ਹੂੰ। ਠੀਕ ਹੈ ਜੀ।
ਗੱਲ ਕਰ ਵੀ ਜਿਹੜਾ ਆਮ ਬੰਦਿਆਂ ਨੂੰ ਨੁਕਸਾਨ ਹੋਇਆ, ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋਊਗਾ ਰੈਫਰੀ ਵੀਰਾਂ ਨੂੰ, ਹੋਰ ਜਿਹੜੇ ਕਬੱਡੀ ਵਾਲੇ ਨੇ, ਕਈ ਬੰਦੇ ਜੁੜੇ, ਕਿੰਨੇ ਘਰ ਚੱਲਦੇ ਕਬੱਡੀਆਂ, ਅਤੇ ਉਹਦਾ ਆਮ ਬੰਦੇ ਨੂੰ ਬਹੁਤ ਨੁਕਸਾਨ ਹੋਊਗਾ।
ਹੂੰ ਹੂੰ ਹੂੰ। ਹਾਂਜੀ। ਸੋ ਬਾਈ, ਜਿਹੜਾ ਹੁਣ ਦੇ ਟਾਈਮ ਦੇ ਵਿੱਚ ਵਿਵਾਦ ਚੱਲੀ ਜਾਂਦਾ ਗਾ ਕਬੱਡੀ ਦੇ ਵਿੱਚ, ਦੇਖੋ ਗੈਂਗਸਟਰਿਜ਼ਮ ਨੂੰ ਲੈ ਕੇ, ਹਨਾ, ਕਹਿ ਰਹੇ ਵੀ ਇਹਨਾਂ ਦੇ ਕਹੇ ਤੇ ਇੱਕ ਪਲੇਅਰ ਖੇਡਦੇ ਆ ਜਾਂ ਇਹਨਾਂ ਦੇ ਕਹਿਣ ਤੇ ਪਲੇਅਰ ਮੈਚ ਛੱਡ ਵੀ ਦਿੰਦੇ ਹੈਗੇ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹਨਾਂ ਦਾ ਇੰਨਾ ਦਬਦਬਾ ਕਿਵੇਂ ਆਇਆ ਗਾ ਇਹਦੇ ਵਿੱਚ ਜੀ?
ਜਿਵੇਂ ਕਿ ਆਪਾਂ ਹਰ ਰੋਜ਼ ਹੀ ਸੁਣਦੇ ਹਾਂ ਬਾਈ ਜੀ, ਹੈ ਨਾ, ਵੀ ਆਪਾਂ ਇਹ ਕਬੱਡੀ ਪਲੇਅਰ ਆ ਜਿਹੜੇ ਕਬੱਡੀ ਪਲੇਅਰ ਆ, ਕੋਈ ਨਹੀਂ ਕਿਸੇ ਦਾ ਸਭ ਤੋਂ ਪਹਿਲਾਂ ਘਰ ਦਾ ਭੇਤੀ ਲੰਕਾ ਢਾਹੁੰਦਾ ਹੁੰਦਾ।
ਹੂੰ। ਹਾਂਜੀ।
ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਵੀ ਕਬੱਡੀ ਵਾਲਿਆਂ ਨੂੰ ਜੇ ਆਪਾਂ ਘਰੋਂ ਗੱਲ ਸ਼ੁਰੂ ਬਾਹਰ ਜਾਊਗੀ ਤਾਂ ਫੇਰ ਹੀ ਆ ਕੇ ਗੱਲ ਬਾਹਰ ਜਾਊਗੀ, ਲੀਕ ਹੋਊਗੀ।
ਹੂੰ ਹੂੰ। ਸਹੀ ਹੈ ਜੀ।
ਇਹ ਕਰਕੇ ਕੁਛ ਤਾਂ ਕਬੱਡੀ ਪਲੇਅਰਾਂ ਦਾ ਵਿੱਚ ਕਸੂਰ ਹੈਗਾ, ਕਿਉਂ ਪਹਿਲਾਂ ਆਪਦੇ ਪਿੰਡਾਂ ਕੰਨੀ ਖੜਾਉਣ ਦਾ ਕਰਕੇ ਵੀ ਫਲਾਨੇ ਨੂੰ ਫੋਨ ਕਰਾਤਾ, ਫਲਾਨੇ ਪਲੇਅਰ ਨੂੰ ਫੋਨ ਕਰਤਾ, ਅਤੇ ਵਿੱਚ ਪਲੇਅਰਾਂ ਦੀ ਮਜਬੂਰੀ ਵੀ ਬਣ ਜਾਂਦੀ ਹੈ ਵੀ ਨਹੀਂ ਖੇਡਣਾ ਚਾਹੀਦਾ, ਤਾਂ ਗੈਂਗਸਟਰ ਉਹਨਾਂ ਨੂੰ ਧਮਕੀਆਂ ਦਿੰਦੇ ਆ ਵੀ ਖੇਡ ਇੱਥੇ ਖੇਡ, ਅਤੇ ਫਿਰ ਪੂਰਾ ਨਿਭਿਆ ਨਹੀਂ ਜਾਂਦਾ, ਇਸ ਕਰਕੇ ਪਲੇਅਰਾਂ ਦਾ ਨੁਕਸਾਨ ਹੋ ਰਿਹਾ।
ਹੂੰ ਹੂੰ ਹੂੰ। ਹਾਂ। ਹੂੰ। ਤੇ ਜਿਹੜੇ ਗੈਂਗਸਟਰ ਇਹਦੇ ਵਿੱਚ ਇਨਵੋਲਵ ਹੋ ਰਹੇ ਆ ਗੇਮ ਦੇ ਵਿੱਚ, ਇਹ ਪੈਸੇ ਕਰਕੇ ਇਨਵੋਲਵਮੈਂਟ ਹੋ ਰਹੀ ਇਹਨਾਂ ਦੀ ਜਾਂ ਕੋਈ ਹੋਰ ਕਾਰਨ ਹੈ ਜੀ?
ਹਾਂਜੀ ਹਾਂ ਸਰ, ਪੈਸਾ ਹੀ ਹੁੰਦਾ, ਮੇਨ ਮੁੱਦਾ ਤਾਂ ਪੈਸਾ ਹੀ ਹੁੰਦਾ ਵੀ ਪੈਸੇ ਨਾਲ ਹੀ ਜਿਹੜਾ ਸਾਰਾ ਕੁਛ ਚੱਲਦਾ, ਇਹ ਪੈਸੇ ਕਰਕੇ ਹੀ।
ਹੂੰ
ਕਬੱਡੀ ਵੀ ਤੈਨੂੰ ਤੁਹਾਨੂੰ ਪਹਿਲਾਂ ਹੀ ਗੱਲ ਦੱਸੀ ਹੈ ਵੀ ਕਬੱਡੀ ਜਿਹੜੀ ਇੰਨਾ ਬੈਕਫੁੱਟ 'ਤੇ ਚਲੀ ਗਈ, ਕਾਰਨ ਇਹੀ ਹੈ ਵੀ ਪੈਸਾ ਜ਼ਿਆਦਾ ਆਉਣ ਕਰਕੇ ਹੀ ਹੋ ਗਿਆ।
ਹੂੰ ਹੂੰ
ਕਿਉਂ ਹਰ ਇੱਕ ਬੰਦੇ ਨੂੰ ਐਂ ਹੋਇਆ ਵੀ ਕਬੱਡੀ 'ਚ ਪੈਸਾ ਬਹੁਤ ਜ਼ਿਆਦਾ ਹੈ, ਗੈਂਗਸਟਰਾਂ ਦੇ ਸਾਰੇ ਹਰ ਇੱਕ ਚੀਜ਼ ਬੰਦੇ ਦੀ ਨਿਗਾਹ 'ਤੇ ਕਬੱਡੀ 'ਤੇ ਹੈਗੀ ਵੀ ਇਹ ਜਿਹੜੀ ਕਬੱਡੀ ਹੈ ਜ਼ਿਆਦਾ ਪੈਸਾ ਆਉਣ ਕਾਰਨ ਥੋੜ੍ਹੀ ਜ਼ਿਆਦਾ ਨੁਕਸਾਨ ਹੋ ਜਾਂਦਾ।
ਹੂੰ। ਹਾਂਜੀ। ਹੂੰ।
ਇਹ ਕਰਕੇ ਪਲੇਅਰਾਂ ਨੂੰ ਵੀ ਇਹੀ ਚਾਹੀਦਾ ਵੀ ਵਧੀਆ ਨਿਰਪੱਖ ਹੋ ਕੇ ਖੇਡਣ, ਨਾ ਕਿਸੇ ਦਾ ਗੈਂਗਸਟਰ ਦਾ ਰੋਹਬ ਚੱਲਣ, ਨਾ ਕਿਸੇ ਦਾ ਹੋਰ।
ਹਾਂਜੀ। ਹੂੰ।
ਜਦੋਂ ਆਪਾਂ ਕਿਸੇ ਨਾਲ ਜ਼ਬਾਨ ਕਰਕੇ ਮੁੱਕਰ ਜਾਂਦੇ ਹਾਂ, ਫਿਰ ਗੈਂਗਸਟਰ ਵੀ ਫੋਨ ਕਰਦੇ ਆ, ਸਾਰਾ ਕੁਛ ਹੀ ਹੈ।
ਹਾਂਜੀ। ਹੂੰ
ਪਹਿਲਾਂ ਜੇ ਆਪਾਂ ਸ਼ੁਰੂ ਤੋਂ ਸਹੀ ਰਹਿ ਗਏ ਤਾਂ ਕਿਸੇ ਦੀ ਜ਼ਰੂਰਤ ਨਹੀਂ ਕੋਈ ਆਪਾਂ ਨੂੰ ਫੋਨ ਕਰੇ, ਅਤੇ ਜੇ ਆਪਾਂ ਪਹਿਲਾਂ ਪੰਗੇ ਲਵਾਂਗੇ ਵੀ ਆਪਾਂ ਗੈਂਗਸਟਰਾਂ ਦੇ ਵਿੱਚ ਜਾਵਾਂਗੇ ਤਾਂ ਫਿਰ ਇਸ ਕਰਕੇ ਆਪਣਾ ਹੀ ਨੁਕਸਾਨ ਹੁੰਦਾ।
ਹੂੰ। ਹਾਂਜੀ। ਹੂੰ।
ਤੇ ਇੱਕ ਚੀਜ਼ ਹੋਰ ਜਿਹੜੀ ਆਪਣਾ ਇਹਦੇ, ਚਲੋ ਗੈਂਗਸਟਰਿਜ਼ਮ ਤਾਂ ਹੈਗਾ ਹੀ ਹੈਗਾ ਗਾ, ਇੱਕ ਇਹਦੇ ਨਾਲ ਨਾਲ ਨਾ ਕਬੱਡੀ ਨੂੰ ਨਸ਼ੇ ਨਾਲ ਵੀ ਜੋੜਿਆ ਜਾਂਦਾ ਹੈਗਾ। ਤੁਹਾਡੇ ਹਿਸਾਬ ਨਾਲ ਕਿੰਨੀ ਕੁ ਚੀਜ਼ ਇਹ ਸਹੀ ਹੈਗੀ ਆ?
ਵੇਖੋ ਵੀਰ, ਕਬੱਡੀ ਦਾ ਪਤਾ ਕੀ ਗੱਲ ਹੈ, ਕਬੱਡੀ ਤਾਂ ਹੁਣ ਇਹ ਤਾਂ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਨਸ਼ਾ ਕਰਕੇ ਕਬੱਡੀ ਪਲੇਅਰ ਤਾਂ ਕਿੰਨਾ ਚਿਰ ਖੇਡ ਲੈਣਗੇ, ਠੀਕ ਹੈ, ਨਹੀਂ ਖੇਡਿਆ ਜਾਂਦਾ।
ਹੂੰ। ਹਾਂਜੀ। ਹੂੰ।
ਪਰ ਹੁਣ ਵੱਖ ਵੱਖ ਹਰੇਕ ਚੈਨਲ 'ਤੇ ਗੱਲ ਚੱਲਦੀ ਹੈ, ਉਹ ਸਟੀਰੋਇਡ ਦਾ ਹੋਰ ਗੱਲ ਹੈ, ਨਸ਼ਾ ਕੋਈ ਹੋਰ ਚੀਜ਼ ਹੈ।
ਹੂੰ। ਅੱਛਾ ਜੀ। ਹੂੰ।
ਨਸ਼ੇ ਵਾਲਾ ਪਲੇਅਰ ਲੰਮਾ ਨਹੀਂ ਚੱਲਦਾ।
ਹੂੰ।
ਜਿਹੜਾ ਨੈਚੁਰਲ ਖੇਡਦਾ ਉਹ ਬੰਦਾ, ਜਿਵੇਂ ਹੁਣ ਖੇਡਦੇ ਅੰਬੇ ਵਰਗੇ ਆ, ਜਾਂ ਪਹਿਲਾਂ ਗੁਰਲਾਲ ਘਨੌਰ ਵਰਗੇ ਬਹੁਤ ਲੰਮਾ ਖੇਡਿਆ, ਜਾਂ ਹੋਰ ਮੰਗੀ ਉਸਤਾਦ ਵਰਗੇ ਬਹੁਤ ਵਧੀਆ ਖੇਡੀ ਜਾਂਦੇ ਆ, ਸਾਰੇ ਵੀ ਵਧੀਆ ਖੇਡੀ ਜਾਂਦੇ ਆ ਲੰਮਾ, ਉਹ ਕਿਹੜਾ ਨਸ਼ੇ ਦਾ ਸਹਾਰਾ ਲੈਂਦੇ ਆ।
ਹੂੰ। ਹਾਂਜੀ। ਹੂੰ ਹੂੰ। ਹੂੰ।
ਉਹ ਹੁੰਦਾ ਨਾ ਵੀ ਹਰ ਇੱਕ ਅਦਾਰੇ 'ਚ ਕੋਈ ਨਾ ਕੋਈ ਇੱਕ ਮੱਝ ਲਿਬੜੀ ਹੋਵੇ ਸਾਰਿਆਂ ਨੂੰ ਲਪੇਟ ਦਿੰਦੀ ਹੈ।
ਬਿਲਕੁਲ ਜੀ, ਹਾਂ।
ਇਹ ਗੱਲਾਂ ਹੈਗੀਆਂ ਵਿੱਚ, ਹੈ ਵੀ ਵਿੱਚ, ਇਹ ਨਹੀਂ ਆਪਾਂ ਕਹੇ ਇਹ ਚੀਜ਼ ਤੋਂ ਮੁੱਕਰਿਆ ਨਹੀਂ ਜਾ ਸਕਦਾ ਵੀ ਕਬੱਡੀ 'ਚ ਨਸ਼ਾ ਹੈ ਨਹੀਂ।
ਹੂੰ ਹੂੰ। ਹੂੰ ਹੂੰ। ਹੂੰ।
ਕਬੱਡੀ 'ਚ ਹੈ ਨਸ਼ਾ, ਪਰ ਕੁਛ ਪਲੇਅਰਾਂ ਦੇ ਕਾਰਨ ਸਾਰੇ ਪਲੇਅਰਾਂ 'ਤੇ ਬਲੇਮ ਲੱਗ ਜਾਂਦਾ। ਇਹ ਕਰਕੇ ਸਾਰੀ ਕਬੱਡੀ ਬਦਨਾਮ ਹੁੰਦੀ ਹੈ।
ਹਾਂਜੀ।
ਇਹ ਕਰਕੇ ਵੀ ਇਸੇ ਆਪਾਂ ਨੂੰ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਛੋਟੇ ਪਲੇਅਰ ਜਾਂ ਆਪਣੇ ਆਪ ਨੂੰ ਤਕੜਾ ਹੋਣ ਦੇ ਵਾਸਤੇ ਗਲਤਬਾਜ਼ੀ ਕਰਦੇ ਆ, ਉਹਨਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੀਰ ਬਣ ਕੇ ਇੱਕ ਤਾਂ ਇਹ ਚੀਜ਼ਾਂ ਦਾ ਸਹਾਰਾ ਨਾ ਲਓ, ਤਾਂ ਕਿ ਕਬੱਡੀ ਨੂੰ ਆਪਾਂ ਵਧੀਆ ਸੁਚਾਰੂ ਢੰਗ ਨਾਲ ਚਲਾਈਏ ਅਤੇ ਕਬੱਡੀ 'ਤੇ ਕੋਈ ਧੱਬਾ ਨਾ ਲੱਗੇ।
ਹੂੰ। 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 ਹਾਂਜੀ। ਹੂੰ। ਸਹੀ ਹੈ ਜੀ। ਤੁਸੀਂ ਨਾ ਇੱਥੇ ਦੋ ਵਰਡ ਯੂਜ਼ ਕੀਤੇ, ਇੱਕ ਤਾਂ ਸਟੀਰੋਇਡ ਤੇ ਇੱਕ ਨਸ਼ਾ। ਇਹਨਾਂ ਦੇ ਵਿੱਚ ਫਰਕ ਕੀ ਹੈ ਦੋਨਾਂ ਦੇ ਜੀ?
ਨਸ਼ਾ ਤਾਂ ਹੁਣ ਐਂ ਜੀ, ਨਸ਼ਾ ਤਾਂ ਹੁਣ ਜਿਹੜਾ ਕੋਈ ਅਮਲੀ ਬੰਦਾ ਹੈ ਨਸ਼ਾ ਲੈਂਦਾ, ਉਹ ਤਾਂ ਹੁਣ ਆਪਾਂ ਨੂੰ ਪਤਾ ਹੀ ਵੀ ਉਹ ਜੇ ਨਸ਼ਾ ਲਊਗਾ ਤਾਂ ਉੱਠ ਕੇ ਉਹ ਚੱਲੂਗਾ ਨਹੀਂ, ਬਸ ਪਿਆ ਰਹਿਣਾ ਮੰਜੇ 'ਤੇ ਉਹਨੇ।
ਹੂੰ ਹੂੰ। ਹਾਂਜੀ।
ਅਤੇ ਸਟੀਰੋਇਡ ਹੈ ਜਿਹੜਾ, ਸਟੀਰੋਇਡ ਤਾਂ ਹਰ ਇੱਕ ਗੇਮ 'ਚ ਉਹ ਤਾਂ ਬਣੇ ਇਸ ਚੀਜ਼ ਵਾਸਤੇ ਹੈ, ਪਲੇਅਰਾਂ ਵਾਸਤੇ ਹੀ ਬਣਿਆ, ਪਲੇਅਰ ਹੀ ਉਹਨੂੰ ਕਰਦੇ ਆ।
ਠੀਕ ਹੈ ਜੀ। ਹੂੰ।
ਪਰ ਸਹੀ ਢੰਗ ਨਾਲ ਯੂਜ ਕੀਤਾ ਜਾਵੇ ਤਾਂ ਉਹ ਸਟੀਰੋਇਡ ਸਹੀ ਹੈ। ਜਦੋਂ ਆਪਾਂ ਇੱਕ ਦੂਜੇ ਨੂੰ ਦੇਖ ਦੇਖ ਕੇ ਜਿਵੇਂ ਫਲਾਨਾ ਵਿੱਚ ਪਰਚੀ ਤਾਂ ਪੜ੍ਹਨੀ ਨਹੀਂ, ਜਿਹੜੀ ਪਾਈ ਹੁੰਦੀ ਹੈ ਉਹਦਾ ਪੜ੍ਹਨਾ ਨਹੀਂ, ਆਪਾਂ ਉਹ ਗੁੱਛ ਮੁੱਛ ਕਰਕੇ ਬਾਹਰ ਸੁੱਟ ਦਿੰਦੇ ਹਾਂ।
ਹੂੰ। ਠੀਕ ਹੈ ਜੀ।
ਅਤੇ ਉਹਨੂੰ ਨੌਲੇਜ ਤੋਂ ਬਗੈਰ ਜਦੋਂ ਆਪਾਂ ਕਰਦੇ ਉਹਦਾ ਨੁਕਸਾਨ ਹੈ, ਕੋਈ ਕਿਡਨੀਆਂ ਗੁਰਦੇ ਵਗੈਰਾ ਖਤਮ ਹੋ ਜਾਂਦੇ ਆ।
ਓਕੇ।
ਕਿਉਂ ਆਪਾਂ ਦੇਖੋ ਦੇਖੀ ਲਈ ਜਾਂਦੇ ਹਾਂ ਵੀ ਉਹਨੇ ਇੰਨਾ ਕੀਤਾ ਤਾਂ ਆਪਾਂ ਇੰਨਾ।
ਹੂੰ।
ਜਿਹੜਾ ਬੰਦਾ ਰਾਏ ਨਾਲ ਲੈਂਦਾ ਹੈਗਾ ਨਾ ਸਟੀਰੋਇਡ ਤਾਂ ਉਹ ਸਹੀ ਹੈ।
ਹੂੰ ਹੂੰ।
ਸਟੀਰੋਇਡ ਬੜਾ ਪਲੇਅਰਾਂ ਵਾਸਤੇ ਹੈ, ਗੱਲ ਕਰ ਹਿਸਾਬ ਕਿਤਾਬ ਨਾਲ ਲਿਆ ਜਾਵੇ ਤਾਂ ਠੀਕ ਹੈ।
ਹਾਂਜੀ।
ਜਿਹੜੇ ਅੰਨ੍ਹੇਵਾਹ ਲਈ ਜਾਂਦੇ ਆ ਉਹ ਬਹੁਤ ਜ਼ਿਆਦਾ ਨੁਕਸਾਨ ਹੈ ਪਲੇਅਰਾਂ ਨੂੰ।
ਸਮਝ ਗਏ ਜੀ। ਨਹੀਂ, ਜਿਹੜਾ ਮੈਂ ਇਹ ਚੀਜ਼ ਚਾਹੁੰਦਾ ਸੀਗਾ ਦੱਸਣੀ ਵੀ ਜਿਹੜਾ ਸਟੀਰੋਇਡ ਲੈ ਕੇ ਬੰਦਾ ਐਂ ਤਾਂ ਨਹੀਂ ਹੋ ਜਾਂਦਾ ਵੀ ਮੈਂ ਪਤਾ ਨਹੀਂ ਕਿੰਨੀ ਕੁ ਅੰਨੀ ਤਾਕਤ ਆ ਜਾਂਦੀ, ਜਾਂ ਉਹ ਆਪਦੇ ਜਿਹੜੇ ਮਤਲਬ ਕਿ ਗੇਮ ਦੇ ਦੌਰਾਨ ਕੋਈ ਸੱਟ ਫੇਟ ਲੱਗਦੀ ਆ, ਉਹ ਜਲਦੀ ਰਿਕਵਰੀ ਇਸ ਤੇ ਲੈਂਦੇ ਹੈਗੇ ਆ।
ਨਹੀਂ, ਸਟੀਰੋਇਡ ਦਾ ਮਤਲਬ ਇਹ ਹੁੰਦਾ ਜੀ, ਜਿਵੇਂ ਹੁਣ weight ਨਹੀਂ ਵੱਧਦਾ ਜਾਂ ਕੋਈ ਪਾਵਰ ਨਹੀਂ ਆਉਂਦੀ, ਉਸ ਸੰਬੰਧ 'ਚ ਹੁੰਦਾ ਇਹ ਚੀਜ਼ ਵੀ ਮਾੜਾ ਮੋਟਾ ਬੰਦਾ ਗਰਾਊਂਡ ਪ੍ਰੈਕਟਿਸ ਤਾਂ ਕਰਨੀ ਪੈਂਦੀ ਹੈ, ਭਾਵੇਂ ਆਪਾਂ ਸਟੀਰੋਇਡ ਕਰਦੇ ਹਾਂ ਜਾਂ ਕੁਛ ਵੀ ਕਰਦੇ ਹਾਂ, ਗਰਾਊਂਡ ਮਿਹਨਤ ਤਾਂ ਕਰੋਗੇ ਤਾਂ ਹੀ ਤਕੜਾ ਖੇਡੋਗੇ।
ਅੱਛਾ ਜੀ। ਹੂੰ। ਹਾਂਜੀ। ਹੂੰ ਹੂੰ।
ਤੇ ਵਿੱਚ ਤਾਂ ਵਹਿਮ ਵੀ ਹੁੰਦਾ ਪਲੇਅਰਾਂ ਨੂੰ ਵੀ ਮੈਂ ਆਹ ਨਾ ਕੀਤਾ, ਦਿਮਾਗੀ ਜ਼ਿਆਦਾ ਗੇਮ ਚੱਲਦੀ ਹੈ ਵੀ ਦਿਮਾਗ 'ਚ ਜਿਹੜੀ ਗੱਲ ਕਰ ਕਰ ਗਈ ਵੀ ਆਪਾਂ ਜੇ ਆਹ ਚੀਜ਼ ਨਾ ਕੀਤੀ ਤਾਂ ਆਪਾਂ ਵਧੀਆ ਨਹੀਂ ਖੇਡਿਆ ਜਾਣਾ।
ਹੂੰ। ਹਾਂਜੀ। ਹੂੰ।
ਸੋ ਬਹੁਤ ਪਲੇਅਰ ਇਹੋ ਜਿਹੇ ਜਿਹੜਾ ਬਿਨਾਂ ਸਟੀਰੋਇਡ ਤੋਂ ਵੀ ਖੇਡੀ ਜਾਂਦੇ ਆ, ਬਹੁਤ ਸੁਪਰਸਟਾਰ ਹੋਏ ਵੇ ਆ।
ਹੂੰ। ਸਹੀ ਹੈ ਜੀ, ਹਾਂਜੀ।
ਤੇ ਵਿੱਚ ਪਲੇਅਰ ਐਂ ਵੀ ਹੈ ਵੀ ਸਟੀਰੋਇਡ ਵਗੈਰਾ ਖੇਡਦੇ ਨਹੀਂ।
ਹੂੰ।
ਇਸ ਕਰਕੇ ਕਬੱਡੀ 'ਚ ਮੈਂ ਤਾਂ ਕਹਿੰਦਾ ਵੀ ਸਭ ਤੋਂ ਪਹਿਲਾਂ ਤਾਂ ਜਿਵੇਂ ਸਾਡੇ ਵੇਲੇ ਸਟੀਰੋਇਡ ਹੈ ਨਹੀਂ ਸੀਗਾ,
ਹੂੰ। ਹਾਂਜੀ ਹਾਂ, ਮੈਂ ਇਸੇ ਗੱਲ 'ਤੇ ਆਉਣ ਲੱਗਿਆ ਸੀ।
ਅਤੇ ਉਦੋਂ ਵੀ ਤਾਂ ਨੈਚੁਰਲੀ ਖੁਰਾਕਾਂ ਖਾਂਦੇ, ਦੁੱਧ ਘਿਓ ਦਹੀਂ, ਦੁੱਧ ਦਹੀਂ, ਇਹ ਚੀਜ਼ਾਂ ਚੱਲਦੀਆਂ ਸੀ।
ਹੂੰ। ਹੂੰ। ਹੂੰ।
ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਜ਼ਿਆਦਾ ਹੌਲੀ ਹੌਲੀ ਚੱਲ ਆ ਗਿਆ, ਆ ਤਾਂ ਗਿਆ ਸਟੀਰੋਇਡ, ਚੱਲ ਚਲੋ ਕਰ ਦੋ ਕਰੋ, ਪਰ ਉਹਨੂੰ ਕਿਸੇ ਲਿਮਟ 'ਚ ਰਹਿ ਕੇ ਕਰੋ, ਕਿਸੇ ਡਾਕਟਰ ਦੀ ਸਲਾਹ ਨਾਲ ਕਰੋ।
ਹੂੰ। ਹਾਂਜੀ। ਹੂੰ।
ਇਹ ਨਾ ਹੋਵੇ ਵੀ ਆਪਾਂ ਉਹੀ ਚੱਕ ਵੀ ਆਪਦੇ ਆਪਦੇ ਹਿਸਾਬ ਕਿਤਾਬ ਨਾਲ ਕਰੀ ਜਾਈਏ। ਇਹ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਕਬੱਡੀ ਦਾ ਇਹਦਾ।
ਬਿਲਕੁਲ ਜੀ। ਹੂੰ। ਤੁਸੀਂ ਕਿਹੜੇ ਕਿਹੜੇ ਪਲੇਅਰਾਂ ਨਾਲ ਖੇਡਦੇ ਰਹੇ ਹੋ ਜੀ ਆਪਦੇ ਟਾਈਮ ਦੇ ਵਿੱਚ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਕਬੱਡੀ 62 ਕਿਲੋ 'ਚ ਮੇਰੇ ਪਿੰਡ ਦੀ ਟੀਮ ਬਹੁਤ ਵਧੀਆ ਰਹੀ ਹੈ, ਵੀਰਾ ਤੁੰਗ ਵਾਲੀ, ਜੋਗਿੰਦਰ ਤੁੰਗ ਵਾਲੀ, ਭਿੰਦਰ ਵਰਗੇ ਅਤੇ ਹੋਰ ਮਿੰਦੀ ਵਰਗੇ, ਇਹ ਸਾਰੇ ਪਲੇਅਰ ਮੇਰੇ ਹਾਣੀ ਸੀਗੇ ਅਤੇ ਇਹਨਾਂ ਨਾਲ ਮੈਂ ਖੇਡਿਆ ਪਿੰਡ 'ਚ।
ਹਾਂਜੀ। ਠੀਕ ਹੈ ਜੀ। ਹੂੰ। ਹਾਂਜੀ।
ਉਹ ਤੋਂ ਬਾਅਦ ਮੈਂ ਰੌਂਤੇ ਜੀ ਦੀ ਟੀਮ 'ਚ ਖੇਡਿਆ, ਹਠੂਰ ਦੀ ਟੀਮ 'ਚ ਖੇਡਿਆ, ਢਿੱਲਵਾਂ ਦੀ ਟੀਮ 'ਚ ਖੇਡਿਆ, ਕਈ ਟੀਮਾਂ ਜਿਹਨਾਂ ਮੈਂ ਖੇਡਿਆ।
ਹੂੰ। ਹੂੰ।
ਮੈਂ ਕਿਹਾ ਮੇਰਾ weight ਵੱਧ ਗਿਆ ਸੀ ਅਤੇ ਇਹਨਾਂ 'ਚ weight ਮੇਰੇ ਦੂਜੇ ਸਾਥੀਆਂ ਦਾ weight ਘੱਟ ਸੀਗਾ ਅਤੇ ਮੇਰਾ weight ਵਧਣ ਕਾਰਨ ਮੈਨੂੰ ਫਿਰ ਹੋਰ ਟੀਮਾਂ 'ਚ ਖੇਡਣਾ ਪਿਆ।
ਅੱਛਾ ਜੀ। ਹੂੰ ਹੂੰ। ਹਾਂਜੀ। ਹੂੰ।
ਹਾਂਜੀ
ਸੋ ਬਾਈ ਜੀ, ਇੱਕ ਗੱਲ ਹੁੰਦੀ ਹੈ ਵੀ ਜਦੋਂ ਇਹੀ ਡਿਫਰੈਂਸ ਜਿਹੜਾ ਤੁਹਾਡੇ ਵੇਲੇ ਸੀਗਾ ਵੀ ਤੁਸੀਂ ਨਾ ਤਾਂ ਤੁਹਾਨੂੰ ਕਿਸੇ ਦਾ ਫੋਨ ਆਉਣਾ ਸੀਗਾ ਵੀ ਭਾਈ ਇੱਧਰ ਖੇਡ ਲਾ ਤੇ ਜਾਂ ਉੱਧਰ ਨਾ ਖੇਡ, ਇਹੀ ਚੀਜ਼ਾਂ ਕਰਕੇ ਮੁੰਡੇ ਤੁਸੀਂ ਦੇਖ ਰਹੇ ਵੀ ਅੱਜ ਕੱਲ੍ਹ ਡਿਪਰੈਸ਼ਨ ਦੇ ਵਿੱਚ ਵੀ ਜਾ ਰਹੇ ਆ ਕਬੱਡੀ ਵਾਲੇ ਜੀ ਕਈ।
ਹਾਂਜੀ ਹਾਂ, ਇਹ ਤਾਂ ਹੈ ਹੀ ਆ। ਜਦੋਂ ਆਪਾਂ ਆਪਣੇ ਤੋਂ ਕੋਈ ਟੈਨਸ਼ਨ ਨਹੀਂ, ਅਸੀਂ ਘਰੋਂ ਜਾਣਾ ਚੁੱਪ ਕਰਕੇ, ਆਪਣਾ ਮਕਸਦ ਹੁੰਦਾ ਸੀ ਇਕੱਲਾ ਕਬੱਡੀ, ਵੀ ਕਬੱਡੀ ਖੇਡਣਾ, ਕਬੱਡੀ ਖੇਡਣਾ।
ਹੂੰ। ਹੂੰ। ਬਿਲਕੁਲ ਜੀ। ਹੂੰ।
ਕੁਛ ਸ਼ੌਂਕ ਦੀ ਵੀ ਕਬੱਡੀ ਸੀ, ਉਦੋਂ ਪੈਸਾ ਹੈ ਨਹੀਂ ਸੀ ਇੰਨਾ, ਅਤੇ ਆਹ ਚਾਅ ਹੁੰਦਾ ਸਟੇਜ ਦੇ ਕੋਲ ਹੀ ਬੈਠੇ ਰਹਿਣਾ ਸੀ, ਇੱਕ ਕੰਬਲ ਵਿਛਾ ਕੇ ਉਹ 'ਚ ਕੱਪੜੇ ਲਾਹ ਕੇ ਅਤੇ ਉੱਥੇ ਬੈਠੇ ਰਹਿਣਾ।
ਹੂੰ। ਹਾਂਜੀ। ਹੂੰ।
ਅਤੇ ਪਹਿਲਾਂ 62 ਕਿਲੋ ਖੇਡੀ ਜਾਣੀ, ਫਿਰ ਓਪਨ ਖੇਡਣਾ।
ਹਾਂਜੀ।
ਅਤੇ ਅਸੀਂ ਕਦੇ ਕਿਸੇ ਕਮੈਂਟਰੀ ਵਾਲੇ ਤੋਂ ਆਵਾਜ਼ਾਂ ਨਹੀਂ ਮਰਵਾਈਆਂ ਸੀ।
ਹੂੰ।
ਅਤੇ ਹੁਣ ਤਾਂ ਥੋੜ੍ਹਾ ਜਿਹਾ ਜ਼ਿਆਦਾ ਪਲੇਅਰ ਵੀ ਆਏ, ਇਹ ਚੀਜ਼ ਵੀ ਆ ਗਈ, ਥੋੜ੍ਹਾ ਪਲੇਅਰ ਨਾਲ ਜ਼ਿਆਦਾ ਵੇਟ ਕਰਾਉਂਦੇ ਆ, ਦਰਸ਼ਕ ਵੀਰਾਂ ਨੂੰ ਵੀ ਔਖਾ ਹੋ ਜਾਂਦਾ, ਕਿਉਂ ਕਬੱਡੀ 'ਚ ਹਨੇਰਾ ਹੋਣ ਦਾ ਵੀ ਕਾਰਨ ਇਹੀ ਹੈ।
ਹੂੰ।
ਅਤੇ ਵੀ ਇਹ ਪਲੇਅਰਾਂ ਨੂੰ ਬੇਨਤੀ ਹੈ ਵੀ ਟਾਈਮ ਸਿਰ ਗਰਾਊਂਡ ਜਾਇਆ ਕਰੋ, ਅਤੇ ਕਮੇਟੀਆਂ ਨੂੰ ਵੀ ਬੇਨਤੀ ਹੈ ਵੀ ਟਾਈਮ ਸਿਰ ਹੀ ਟੂਰਨਾਮੈਂਟ ਕਰਾਇਆ ਕਰੋ।
ਹਾਂਜੀ।
ਜੇ ਤੁਹਾਤੋਂ ਨਹੀਂ ਤਾਂ ਸੀਮਤ ਟੀਮਾਂ ਐਂਟਰ ਕਰਕੇ ਵਧੀਆ ਮੈਚ ਕਰਵਾਏ ਜਾਣ ਤਾਂ ਕਬੱਡੀ ਵਧੀਆ ਢੰਗ ਨਾਲ ਚੱਲ ਸਕਦੀ ਹੈ।
ਹੂੰ। ਹਾਂਜੀ ਹਾਂ। ਜਿਹੜਾ ਇੱਕ ਹੁਣ ਐਡੇ ਐਡੇ ਵੱਡੇ ਵੱਡੇ ਇਨਾਮ ਦਿੱਤੇ ਜਾਂਦੇ ਆ ਹਨਾ ਪਲੇਅਰਾਂ ਨੂੰ, ਚਲੋ ਵੀ ਟਰੈਕਟਰ ਵੀ ਦਿੱਤੇ, ਰੂਬੀਕੌਨਾਂ ਵੀ ਦੇ ਦਿੱਤੀਆਂ, ਕਈ ਵਾਰੀ ਮੋਟਰਸਾਈਕਲ 8-8 9-9 ਲੱਖ ਦੇ ਹਨਾ, ਤਾਂ ਇਹਨਾਂ ਪਿੱਛੇ ਵੀ ਆਪਸ ਦੇ ਵਿੱਚ ਹੀ ਪਲੇਅਰਾਂ ਦੀ ਕੋਈ ਖਹਿਬਾਜੀ ਹੋ ਜਾਂਦੀ ਕਈ ਵਾਰੀ?
ਹਾਂਜੀ ਹਾਂ, ਪਲੇਅਰਾਂ ਦੇ ਫਿਰ ਐਂ ਆ ਵੀ ਉਹਨੂੰ ਐਂ ਹੁੰਦਾ ਮੈਂ ਜਿੱਤਾਂ, ਉਹਨੂੰ ਐਂ ਹੁੰਦਾ ਵੀ ਮੈਂ ਜਿੱਤਾਂ ਜੀ।
ਹੂੰ।
ਉਹਦਾ ਕਰਕੇ ਵੀ ਜ਼ਿਆਦਾ ਵੀ ਹੋ ਜਾਂਦਾ ਨਾ ਵੀ ਉੱਥੇ ਵੀ ਗੈਂਗਸਟਰ ਵੀ ਮੰਨ ਲਓ ਵੀ ਕਿਸੇ ਨੂੰ ਫੋਨ ਕਰਤਾ ਭਰਾ ਤਾਂ ਮੈਂ ਵੈਸਟ ਨਿਕਲਣਾ, ਇਹ ਚੀਜ਼ਾਂ ਵੀ ਮੂਹਰੇ ਆਉਂਦੀਆਂ ਰਹੀਆਂ, ਪਹਿਲਾਂ ਆਉਂਦੀਆਂ ਰਹੀਆਂ।
ਹਾਂਜੀ। ਹਾਂ।
ਹੁਣ ਤਾਂ ਠੀਕ ਸੀਗਾ ਮਾਹੌਲ। ਹੁਣ ਜਦੋਂ ਦਾ ਕਬੱਡੀ 'ਚ ਮਾਰ ਮਰਾਈਆ ਦਾ ਬੜਾ ਕੰਮ ਚੱਲ ਪਿਆ, ਹੁਣ ਜ਼ਿਆਦਾ ਜੋ ਤਾਂਹੀਓ ਫੈਡਰੇਸ਼ਨ ਨੇ ਇਹ ਫੈਸਲਾ ਲੈ ਲਿਆ ਵੀ ਇੱਕ ਸਾਲ ਕਬੱਡੀ ਨੂੰ ਬੰਦ ਕੀਤਾ ਜਾਵੇ।
ਹੂੰ। ਹੂੰ।
ਪਰ ਇਹ ਬੰਦ ਕਰਨਾ ਕੋਈ ਵਧੀਆ ਗੱਲ ਹੱਲ ਨਹੀਂ।
ਹਾਂਜੀ।
ਇਹਦੇ ਬਾਰੇ ਵਧੀਆ ਕੋਈ ਹੋਰ ਚੀਜ਼ ਸੋਚ ਕੇ ਤੇ ਕਬੱਡੀ ਨੂੰ ਚੱਲਦੀ ਰਹਿਣਾ ਚਾਹੀਦਾ ਹੈ।
ਹੂੰ। ਹੂੰ। ਤੁਹਾਡੇ ਹਿਸਾਬ ਨਾਲ ਜਿਹੜਾ, ਚਲੋ ਹੁਣ ਆਪਾਂ ਇਸੇ ਗੱਲ 'ਤੇ ਗੱਲ ਕਰਦੇ ਹਾਂ ਵੀ ਬੰਦ ਕਰਤੀ, ਚੱਲ ਜਿਹੜੇ ਬੰਦੇ ਵਿੱਚ ਇਨਵੋਲਵਮੈਂਟ ਕਰਦੇ ਆ ਕਬੱਡੀ ਦੇ ਵਿੱਚ, ਉਹ ਸਾਲ ਠੰਡੇ ਪੈਣਗੇ, ਸਾਲ ਬਾਅਦ ਫੇਰ ਉਹੀ ਹਾਲ ਹੋ ਜਾਊਗਾ।
ਹਾਂਜੀ, ਉਹ ਤਾਂ ਫਿਰ ਉਹ ਚੱਲਣਾ ਹੀ ਆ, ਉਹ ਤਾਂ ਫਿਰ ਉਹ ਉੱਥੇ ਹੀ ਫਿਰ ਆ ਜਾਣਾ।
ਹੂੰ।
ਇਹ ਤਾਂ ਬਹਿ ਕੇ ਜਾਂ ਸਾਰੀਆਂ ਫੈਡਰੇਸ਼ਨਾਂ ਇਕੱਠੀਆਂ ਹੋ ਕੇ ਇੱਕ ਤਾਂ ਬੈਨਰ ਹੇਠ ਬੈਠਣ, ਸਾਰੀਆਂ ਫੈਡਰੇਸ਼ਨਾਂ ਨੂੰ ਇੱਕ ਮੋਰੀ ਲੰਘਣਾ ਪਊਗਾ, ਫਿਰ ਜਾ ਕੇ ਕਬੱਡੀ ਦਾ ਸੁਧਾਰ ਹੋਊਗਾ।
ਹਾਂਜੀ। ਹੂੰ।
ਜਿਵੇਂ ਹੁਣ ਆਪਾਂ ਦੇਖਦੇ ਹਾਂ ਨੈਸ਼ਨਲ ਪ੍ਰੋ ਕਬੱਡੀ ਚੱਲਦੀ ਹੈ, ਉਹਦੇ ਬਹੁਤ ਵਧੀਆ ਰੂਲ ਰੈਗੂਲੇਸ਼ਨ ਹੈ।
ਹਾਂਜੀ। ਹੂੰ। ਹੂੰ।
ਅਤੇ ਇਹ ਸਰਕਲ ਕਬੱਡੀ ਆਪਾਂ ਇਸ ਕਰਕੇ ਆਪਣੇ ਪਿੱਛੇ ਚਲੀ ਗਈ ਕਿਉਂਕਿ ਇਹ 'ਚ ਬਾਹਲੇ ਕੋਈ ਵਧੀਆ ਸਖਤ ਰੂਲ ਨਹੀਂ। ਆਹ ਮੇਜਰ ਲੀਗ ਚੱਲੀ ਸੀ ਹੁਣ ਕਬੱਡੀ, ਬਹੁਤ ਵਧੀਆ ਰੂਲ ਸੀਗੇ ਇਹਦੇ ਅਤੇ ਵਧੀਆ ਮੈਚ ਵੀ ਹੁੰਦੇ ਸੀ, ਬਹੁਤ ਲੋਕ ਪਸੰਦ ਵੀ ਕਰਦੇ ਸੀ।
ਹਾਂਜੀ। ਹੂੰ। ਹਾਂਜੀ।
ਪਰ ਪਤਾ ਨਹੀਂ ਕੀ ਕਾਰਨ ਉਹ ਸਾਰੇ ਫੈਡਰੇਸ਼ਨਾਂ ਦੇ ਮਗਰ ਲੱਗ ਕੇ, ਅੱਖ ਲਾ ਕੇ ਉਹਨਾਂ ਨੂੰ ਵੀ ਐਤਕੀ ਮੈਚ ਬੰਦ ਕਰਨੇ ਪਏ।
ਹੂੰ। ਸਰਕਾਰ ਵੱਲੋਂ ਕੁਛ ਮਿਲਦੀ ਹੈ ਮਦਦ ਜੀ, ਜਦੋਂ ਆਪਾਂ ਟੂਰਨਾਮੈਂਟ ਵਗੈਰਾ ਕਰਾਉਣੇ ਹੁੰਦੇ ਹੈਗੇ ਆ ਜਾਂ ਕੋਈ ਪਲੇਅਰਾਂ ਨੂੰ ਰਿਫਰੈਸ਼ਮੈਂਟ ਵਗੈਰਾ ਦੇ ਵਿੱਚ?
ਨਹੀਂ, ਹਜੇ ਸਰਕਾਰ ਤਾਂ ਜਿਵੇਂ ਪਹਿਲਾਂ ਪਹਿਲਾਂ ਬਾਦਲ ਸਰਕਾਰ ਵੇਲੇ ਤਾਂ ਉਹ ਪਲੇਅਰਾਂ ਵਾਸਤੇ ਵਰਲਡ ਕੱਪ ਹੋਏ ਸੀ, ਉਦੋਂ ਨੌਕਰੀਆਂ ਵੀ ਦਿੱਤੀਆਂ ਗਈਆਂ।
ਹਾਂਜੀ। ਹੂੰ।
ਅਤੇ ਉਸ ਤੋਂ ਬਾਅਦ ਤਾਂ ਕਾਂਗਰਸ ਸਰਕਾਰ ਰਹੀ ਅਤੇ ਆਮ ਆਦਮੀ ਪਾਰਟੀ ਰਹੀ, ਨਹੀਂ ਮੇਰੇ ਦਿਮਾਗ 'ਚ ਤਾਂ ਨਹੀਂ ਵੀ ਕਿਸੇ ਪਲੇਅਰ ਨੂੰ ਨਹੀਂ ਨੌਕਰੀ ਮਿਲੀ।
ਅੱਛਾ ਜੀ।
ਅਤੇ ਸਰਕਾਰ ਨੂੰ ਇਹ ਚਾਹੀਦਾ ਵੀ ਨੌਕਰੀਆਂ ਦਿੱਤੀਆਂ ਜਾਣ ਪਲੇਅਰਾਂ ਨੂੰ, ਤਾਂ ਕਿ ਜੋ ਹੋਰ ਨਵੇਂ ਮੁੰਡੇ ਵੀ ਆ ਉਹ ਵਧੀਆ ਮਿਹਨਤ ਕਰਨ।
ਹੂੰ। ਹੂੰ।
ਕਿਉਂ ਜੋ ਜਦੋਂ ਆਪਾਂ ਨੂੰ ਪਤਾ ਹੋਇਆ ਵੀ ਆਪਣਾ ਡੋਪ ਟੈਸਟ ਹੋਊਗਾ, ਅਤੇ ਜਦੋਂ ਡੋਪ ਟੈਸਟ ਹੋਇਆ ਵੀ ਆਪਾਂ ਗਾਹਾਂ ਨੌਕਰੀ 'ਤੇ ਲੱਗਣਾ, ਤਾਂ ਮੇਰੇ ਹਿਸਾਬ ਨਾਲ ਸਟੀਰੋਇਡ ਅਤੇ ਜਾਂ ਕੋਈ ਜਿਹੜਾ ਆਪਾਂ ਹੋਰ ਕਹਿੰਦੇ ਹਾਂ, ਕੋਈ ਪਲੇਅਰ ਇਹੋ ਜਿਹਾ ਨਸ਼ਾ ਨਹੀਂ ਕਰੂਗਾ।
ਹਾਂਜੀ। ਹੂੰ। ਬਿਲਕੁਲ ਜੀ, ਹਾਂਜੀ, ਹਾਂ।
ਸੋ ਇਹੀ ਆਪਾਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਪਹਿਲ ਕਦਮੀ ਕਰੋ, ਕਬੱਡੀ ਦੇ ਵਿੱਚ ਆਓ, ਫਿਰ ਹੀ ਕਬੱਡੀ ਬਚ ਸਕਦੀ ਹੈ ਜੇ ਸਰਕਾਰਾਂ ਇਹਦੇ ਕਨੀ ਧਿਆਨ ਦੇਣ ਤਾਂ।
ਹੂੰ। ਹੂੰ। ਹਾਂਜੀ ਹਾਂ, ਕਿਉਂਕਿ ਇਹ ਇੱਕ ਨਾ ਕਬੱਡੀ ਦੇ ਨਾਮ ਨਾਲ ਜੁੜਿਆ ਇਕੱਲਾ ਮਾਂ ਖੇਡ ਕਬੱਡੀ, ਹੋਰ ਕਿਸੇ ਗੇਮ ਨਾਲ ਨਹੀਂ ਹੈਗਾ ਗਾ।
ਹਾਂਜੀ
ਜੇ ਬੇਸ ਦੇ ਵਿੱਚ ਸਰਕਾਰ ਇਹਦੇ ਵੱਲ ਧਿਆਨ ਦਊਗੀ ਤਾਂ ਫੇਰ ਹੀ ਅੱਗੇ ਪਲੇਅਰ ਵੀ ਇਹਦੇ ਵੱਲ ਜ਼ਿਆਦਾ ਅਟਰੈਕਟ ਹੋਣਗੇ ਤੇ ਜਿਹੜੇ ਨਸ਼ਾ ਵੀ ਚਲੋ ਰਹਿਤ ਰਹਿਣਗੇ।
ਹਾਂਜੀ ਹਾਂਜੀ।
ਚਲੋ ਅਗਲਾ ਸਵਾਲ ਮੇਰਾ ਇਹ ਹੈ ਜੀ ਆਪਣਾ, ਤੁਸੀਂ ਹੁਣ ਇੱਥੇ ਤੁਹਾਨੂੰ ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਮੁੰਡੇ ਜਿਹੜੇ ਆਪ ਆ ਕੇ ਕਹਿੰਦੇ ਵੀ ਅਸੀਂ ਵੀ ਜੁਆਇਨ ਕਰਨੇ ਕਬੱਡੀ, ਜਾਂ ਮੰਨ ਕੇ ਚਲੋ ਕੋਈ ਵੀ ਇੰਨਾ ਖਾਸ ਹੁੰਗਾਰਾ ਨਹੀਂ ਮਿਲ ਰਿਹਾ ਹੈਗਾ?
ਨਹੀਂ, ਜਵਾਕ ਤਾਂ ਕਬੱਡੀ ਦਾ ਬਹੁਤ ਹੁੰਗਾਰਾ ਮਿਲਦਾ ਜੀ। ਮੈਂ ਹੁਣ ਕੈਂਪ ਲਾ ਕੇ ਆਇਆ ਪਿੱਛੇ ਜਿਹੇ, ਮੈਂ 2 ਮਹੀਨੇ ਦਾ ਕੈਂਪ ਲਾਇਆ, ਤਕਰੀਬਨ 100 ਦੇ ਕਰੀਬ ਬੱਚਾ ਆਉਂਦਾ ਰਿਹਾ ਗਰਾਊਂਡ 'ਚ।
ਹੂੰ। ਹਾਂਜੀ।
ਕਬੱਡੀ ਆ ਵੀ ਫਿਟਨੈਸ ਵਾਸਤੇ ਵੀ, ਭਰਤੀ ਵਾਲੇ ਮੁੰਡੇ ਵੀ, ਅਤੇ ਮੇਰੇ ਪਿੰਡੋਂ ਭਰਤੀ ਬਹੁਤ ਹੋਇਆ, ਹੋਰ ਪਿੰਡਾਂ ਦੇ ਮੁੰਡੇ ਭਰਤੀ ਬਹੁਤ ਹੋਇਆ ਮੇਰੇ ਕੈਂਪ 'ਚੋਂ।
ਹੂੰ। ਹਾਂਜੀ।
ਅਤੇ ਹੁੰਗਾਰਾ ਤਾਂ ਬਹੁਤ ਵਧੀਆ ਮਿਲਦਾ, ਪਰ ਗੱਲ ਕਰ ਵੀ ਐਂ ਵੀ ਥੋੜ੍ਹਾ ਜਿਹਾ ਡਰ ਲੱਗਦਾ, ਮਾਂ ਪਿਓ ਨੂੰ ਡਰ ਹੁੰਦਾ ਵੀ ਕਬੱਡੀ 'ਚ ਪਾਵਾਂਗੇ ਤਾਂ ਆਹ ਕਿਹੜੀਆਂ ਗੱਲਾਂ ਹੋਈ ਜਾਂਦੀਆਂ, ਵੀ ਅੱਜ ਕੱਲ੍ਹ ਬੱਚੇ ਇਕੱਲੇ ਇਕੱਲੇ ਜਵਾਕ ਹੈ ਹਰੇਕ ਦੇ, ਅਤੇ ਵੀ ਆਪਾਂ ਕਬੱਡੀ 'ਚ ਪਾਵਾਂਗੇ ਕਿਤੇ ਆਪਣਾ ਕੱਲ੍ਹ ਨੂੰ ਕੋਈ ਨੁਕਸਾਨ ਨਾ ਹੋ ਜਾਏ।
ਹੂੰ। ਹਾਂਜੀ। ਹੂੰ। ਨੁਕਸਾਨ ਨਾ ਹੋ ਜਾਏ। ਹਾਂਜੀ ਹਾਂਜੀ।
ਇਸ ਕਰਕੇ ਕਬੱਡੀ ਥੋੜ੍ਹਾ ਜਿਹਾ ਟਾਲਾ ਵੀ ਵੱਟਦੇ ਆ ਵਿੱਚ।
ਹੂੰ। ਸੋ ਬਾਈ ਜੀ, ਚਲੋ ਇੱਕ ਸਵਾਲ ਮੈਂ ਤੁਹਾਡੇ ਤੋਂ ਹੋਰ ਪੁੱਛਣਾ ਗਾ, ਜਿਹੜਾ ਤੁਹਾਡੇ ਟਾਈਮ ਦੇ ਵਿੱਚ ਕੋਈ ਕਿੱਸਾ ਤੁਹਾਡੇ ਨਾਲ ਐਸਾ ਹੋਇਆ ਹੋਵੇ ਕਬੱਡੀ ਦੇ ਵਿੱਚ ਜਿਹੜਾ ਤੁਹਾਨੂੰ ਹਜੇ ਵੀ ਯਾਦ ਹੋਵੇ ਜੀ।
ਕਿੱਸਾ ਹਾਂ ਬਾਈ ਜੀ, ਜਿਵੇਂ ਹੁਣ ਰੁਪਿੰਦਰ ਜਲਾਲ ਵੀ ਆਪਣਾ ਅਕਸਰ ਦੇਣੇ ਆ ਕਬੱਡੀ ਟੂਰਨਾਮੈਂਟ 'ਤੇ ਬੋਲਦਾ ਹੁੰਦਾ।
ਹਾਂਜੀ।
ਅਸੀਂ ਇੱਧਰ ਪੂਨੀ ਰੇੜਮਾ ਕਬੱਡੀ ਖੇਡਣ ਗਏ ਸੀ, ਮੈਂ ਰੌਂਤੇ ਟੀਮ ਵੱਲੋਂ ਖੇਡਦਾ ਸੀ, ਲੱਡੂ ਸਿੰਧਵਾਂ ਵਾਲਾ ਆਪਦੇ ਪਿੰਡ ਵੱਲੋਂ ਖੇਡਦਾ ਸੀ।
ਹੂੰ ਹੂੰ। ਅੱਛਾ ਜੀ। ਹੂੰ।
ਸਾਡਾ ਮੈਚ ਸੈਮੀ ਮੈਚ ਸੀ ਉਹਨਾਂ ਨਾਲ, ਅਤੇ ਮੈਂ ਉਹ ਰੇਡਰ ਨੂੰ ਨਹੀਂ ਜਾਣਦਾ ਨਹੀਂ ਸੀਗਾ ਵੀ ਇਹ ਲੱਡੂ ਸਿੰਧਵਾਂ ਵਾਲਾ।
ਅੱਛਾ ਜੀ। ਹੂੰ। ਹੂੰ।
ਅਤੇ ਮੈਨੂੰ ਫੌਜੀ ਰੌਂਤੇ ਵਾਲਾ ਕਹਿੰਦਾ ਵੀ ਆਪਣਾ ਮੈਚ ਹੈ ਅਤੇ ਮੈਂ ਸੈਮੀ ਮੈਚ ਹੈ, ਜ਼ੋਰ ਮਾਰ, ਨਾਮ ਵਧੀਆ ਇੱਥੇ।
ਹੂੰ। ਅੱਛਾ ਜੀ।
ਅਤੇ ਮੈਂ ਕਿਹਾ ਵੀ ਠੀਕ ਹੈ।
ਹੂੰ।
ਅਤੇ ਮੈਂ ਕਿਹਾ ਰੇਡਰ ਦਿਖਾ ਦੇ ਮੈਨੂੰ, ਕਿਹਾ ਕਿੱਡਾ ਹੈ ਕਿਹੜਾ। ਉਹਨੇ ਜਦੋਂ ਦਿਖਾਇਆ ਰੇਡਰ ਵੀ ਉਹ ਸੀ।
ਹੂੰ।
ਮੈਂ ਕਿਹਾ ਯਾਰ ਜੇ ਫੌਜੀ ਆਹ ਰੇਡਰ ਭੱਜ ਗਿਆ ਫਿਰ ਤਾਂ ਆਪਾਂ ਕਾਹਦੇ ਜਾਫੀ ਹਾਂ।
ਹੂੰ। ਹਾਂ।
ਅਤੇ ਮੈਂ ਉਹਨੂੰ ਲਗਾਤਾਰ 3-4 ਜੱਫੇ ਪਾਤੇ ਜੀ, ਅਤੇ ਉਹ 4-3 ਪਾਏ ਜੱਫੇ।
ਹੂੰ।
ਅਤੇ ਮੈਂ ਉਹ ਤੋਂ ਬਾਅਦ ਸਾਡਾ ਸ਼ੋਅ ਮੈਚ ਸੀ, ਫੌਜੀ ਕਰੋੜ ਵਾਲਾ ਸਾਨੂੰ ਕਹਿੰਦਾ ਵੀ ਤੂੰ ਅਤੇ ਫੌਜੀ ਰੌਂਤੇ ਵਾਲਾ ਵੀ ਆ ਜਾਓ ਅਤੇ ਮੀਤਾ ਆ ਜਾਓ ਅਤੇ ਆਪਾਂ ਵੀ ਆਪਣੇ ਸਾਡੀ ਟੀਮ 'ਚ ਸ਼ੋਅ ਮੈਚ ਲਵਾਓ।
ਹੂੰ। ਹੂੰ। ਅੱਛਾ ਜੀ। ਹੂੰ।
ਅਤੇ ਲੱਡੂ ਸਾਡੇ ਵੱਲੋਂ ਰੇਡਾਂ ਪਾਉਂਦਾ ਸੀ, ਅਤੇ ਲੱਡੂ ਸ਼ੋਅ ਮੈਚ ਫੜਿਆ ਨਹੀਂ ਗਿਆ।
ਅੱਛਾ ਜੀ।
ਅਤੇ ਮੈਂ ਉਹਨੂੰ ਫੌਜੀ ਨੂੰ ਆਖਿਆ, ਫੌਜੀ ਮੈਂ ਇਹਨੂੰ ਫੜੀ ਗਿਆ ਅਤੇ ਮੈਂ ਕਿਹਾ ਇਹ ਜੱਫੇ ਨਹੀਂ ਖਾਂਦਾ।
ਹੂੰ।
ਕਹਿੰਦਾ ਲੱਡੂ ਹੈ ਸਿੱਧਵਾਂ ਵਾਲਾ।
ਹੂੰ। ਅੱਛਾ।
ਉਦੋਂ ਉਹ ਨਾਂ ਬਹੁਤ ਘੱਟ ਬੋਲਦੇ ਸੀ ਸਪੀਕਰ 'ਚ, ਜਦੋਂ ਕੋਈ ਵੀ ਪਲੇਅਰ ਹੈ ਨਾ ਉਹਦਾ ਨਾਂ ਘੱਟ ਬੋਲਦੇ ਸੀ, ਐਂ ਬੋਲਦੇ ਖੱਟੀ ਨਿੱਕਰ ਵਾਲਾ ਆ ਗਿਆ, ਅਤੇ ਉਹ ਨਾਂ ਨਹੀਂ ਸੀ ਜਾਣਦੇ ਵੈਸੇ।
ਹਾਂ। ਹੂੰ। ਅੱਛਾ ਜੀ। ਹੂੰ।
ਅਤੇ ਉਦੋਂ ਫਿਰ ਮੈਨੂੰ ਮਨ 'ਚ ਬਹੁਤ ਖੁਸ਼ੀ ਹੋਈ, ਮੈਂ ਯਾਰ ਆਪਾਂ ਲੱਡੂ ਨੂੰ ਫੜ ਲਿਆ ਜਿਹੜਾ ਕੈਨੇਡਾ ਦਾ ਬੈਸਟ ਨਿਕਲਦਾ।
ਹੂੰ। ਹਾਂ, ਸਹੀ ਹੈ ਜੀ।
ਅਤੇ ਉਦੋਂ ਮਨ ਨੂੰ ਬਹੁਤ ਖੁਸ਼ੀ ਹੋਈ।
ਹੂੰ।
ਇਹ ਮੇਰੀ ਜ਼ਿੰਦਗੀ ਦਾ ਵਧੀਆ ਕਬੱਡੀ ਦਾ ਕਿੱਸਾ ਵੀ ਮੈਂ ਲਗਾਤਾਰ ਉਹਨੂੰ ਜੱਫੇ ਪਾ ਕੇ ਅਤੇ ਅਸੀਂ ਮੈਚ ਜਿੱਤੇ ਸੀ ਉੱਥੇ।
ਹੂੰ। ਹੂੰ। ਹਾਂਜੀ। ਇੱਕ ਚੀਜ਼ ਤੁਹਾਡੇ ਨਾਲ ਹੋਰ ਜੁੜਦੇ ਆ, ਪਿਛਲੀਆਂ ਇੰਟਰਵਿਊ ਦੇਖਿਆ ਤੁਹਾਨੂੰ ਸੀਰਾ ਪਿੱਥੋਂ ਵਾਲਾ ਉਸਤਾਦ ਕਹਿੰਦਾ ਹੈਗਾ ਜੀ, ਤੇ ਉਹਦੇ ਪਿੱਛੇ ਕੀ ਰੀਜ਼ਨ ਹੈ ਜੀ?
ਉਹ ਐਂ ਸੀਗਾ ਜੀ, ਉਸਤਾਦ ਇੱਕ ਤਾਂ ਆਪਣੇ ਤੋਂ ਜੂਨੀਅਰ ਦਾ ਵਿਚਾਰਾ, ਅਤੇ ਇੱਕ ਸਾਡੇ ਨਾਲ ਮੈਚ ਸੀ ਭਗਤੇ, ਮੇਰੇ ਨਾਲ ਲੱਖਾ ਸਿਧਾਣਾ ਖੇਡਦਾ ਸੀ, ਅਤੇ ਉਹ ਪਿੰਡ ਵਾਰ ਸੀਗੇ ਅਤੇ ਪਿੰਡ ਸੀ ਪਿੰਡ ਵਾਰ ਮੈਚ ਸੀਗੇ, ਅਤੇ ਉਹਨਾਂ ਨੇ ਸਾਡੇ ਤਰਾਜ ਲਾ ਤਾ।
ਹਾਂਜੀ। ਹੂੰ ਹੂੰ। ਅੱਛਾ ਜੀ।
ਜਦੋਂ ਤਰਾਜ ਲਾ ਤਾ ਅਤੇ ਉਹ ਸ਼ਾਮ ਨੂੰ ਵੀ ਭਗਤੇ ਮੈਚ ਟੂਰਨਾਮੈਂਟ ਚੱਲੀ ਜਾਂਦੇ, ਅਤੇ ਉਹਨਾਂ ਨੇ ਜਦੋਂ ਟੀਮ ਸਾਡੀ ਕੱਟਣ ਲੱਗੇ ਅਤੇ ਸ਼ਾਮ ਨੂੰ ਉਹ ਬਬਰੀ ਆ ਉਹਦਾ ਭਰਾ ਸੀਰੇ ਦਾ, ਉਹ ਕਹਿੰਦਾ ਉਸਤਾਦ ਤੂੰ ਸਾਡੇ 'ਚ ਹੀ ਖੇਡ ਲਿਆ ਕਰ।
ਹੂੰ। ਹੂੰ। ਅੱਛਾ ਜੀ। ਹੂੰ ਹੂੰ।
ਮੈਂ ਕਿਹਾ ਚੱਲ ਠੀਕ ਆ ਵੀ ਮੈਂ ਤੁਹਾਡੇ ਨਾਲ ਖੇਡ ਲਿਆ ਕਰੂੰ, ਮੇਰੇ ਕਿਹੜਾ ਪਿੰਡ ਦੀ ਟੀਮ ਸੀ ਬਣਦੀ ਸੀ।
ਹਾਂਜੀ, ਹਾਂ ਹਾਂ ਹਾਂ।
ਮੈਂ ਉਹਨਾਂ ਦੇ ਖੇਡਣ ਲੱਗਿਆ ਅਤੇ ਉਹਦੇ ਨਾਲ ਵੀ ਮੇਰੇ ਸੀਰਾ ਨਾਲ ਖੜ੍ਹਿਆ ਹੁੰਦਾ ਸੀ।
ਹੂੰ ਹੂੰ।
ਉਹ ਸੀਰੇ ਨੂੰ ਉਦੋਂ ਪੁੱਛਦੇ ਦੱਸਦੇ ਰਹਿੰਦੇ ਸੀ।
ਹੂੰ।
ਬਾਕੀ ਕੈਂਪ ਵੀ ਲਾਏ ਮੈਂ ਇੱਕ ਦੋ ਸੀਰੇ ਦੇ, ਅਤੇ ਉਹ ਮੈਂ ਪੁੱਛਦਾ ਦੱਸਦਾ ਰਹਿੰਦਾ ਸੀਗਾ ਮੈਨੂੰ ਵੀ ਕਿਵੇਂ ਕਰੀਏ, ਜਾਂ ਮੈਂ ਬਲਾਂਗੜੀ ਜਿਹੀ ਪਾਉਂਦਾ ਜਾਂ ਮੈਂ ਕਿਵੇਂ, ਮੈਨੂੰ ਦੇ ਦੇ ਕੇ ਬਸ ਉੱਥੋਂ ਮੈਨੂੰ ਉਹ ਆਪਦਾ ਉਸਤਾਦ ਵੀ ਸਮਝਦਾ।
ਹਾਂਜੀ। ਹੂੰ ਹੂੰ ਹਾਂਜੀ।
ਵੈਸੇ ਤਾਂ ਰੀਜਨਲ ਉਸਤਾਦ ਆ ਵੀ ਜਿਹਦੇ ਕੈਲੀ ਉਸਤਾਦ ਆ, ਤੇ ਮੇਰੇ ਨਾਲ ਰਹਿਣ ਕਰਕੇ ਵੀ ਮੈਨੂੰ ਵੀ ਉਹ ਆਪਦੇ ਉਸਤਾਦਾਂ ਦਾ ਦਰਜਾ ਦਿੰਦਾ।
ਹੂੰ ਅੱਛਾ ਜੀ। ਹੂੰ ਹਾਂਜੀ ਹਾਂ, ਚਲੋ ਰਿਸਪੈਕਟ ਹੁੰਦੀ ਹੈ ਇੱਕ।
ਬਹੁਤ ਵਧੀਆ ਇਨਸਾਨ ਹੈ। ਮੈਂ ਕਹਿੰਦਾ ਵੀ ਇਹ ਜਿਹਾ ਕਬੱਡੀ ਜਗਤ 'ਚ ਮੈਂ ਪਹਿਲੇ ਵਾਰੀ ਇਨਸਾਨ ਦੇਖਿਆ, ਬਹੁਤ ਸਾਫ਼ ਦਿਲ ਤੇ ਬਹੁਤ ਵਧੀਆ ਨੇਚਰ ਦਾ ਬੰਦਾ ਹੈ।
ਹੂੰ ਹੂੰ
ਆਪਣੇ ਦਾ ਘਰ ਵਾਲੇ ਰਿਲੇਸ਼ਨ ਉਹਨਾਂ ਨਾਲ ਵਧੀਆ, ਬਹੁਤ ਵਧੀਆ ਇਨਸਾਨ ਹੈ।
ਹਾਂਜੀ, ਸਹੀ ਹੈ ਜੀ। ਹਾਂ।
ਹਾਂ,
ਹੂੰ ਸੋ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਪੋਡਕਾਸਟ ਪਸੰਦ ਆਇਆ ਹੋਊਗਾ। ਜੇਕਰ ਪੋਡਕਾਸਟ ਦੇ ਰਿਲੇਟਡ ਕੋਈ ਵੀ ਸਵਾਲ ਹੈਗਾ ਗਾ, ਜਾਂ ਮੰਨ ਕੇ ਚੱਲੋ ਤੁਸੀਂ ਕਬੱਡੀ ਦੀ ਟ੍ਰੇਨਿੰਗ ਲੈਣੀ ਹੈਗੀ ਆ, ਤਾਂ ਮੈਂ ਉਸਤਾਦ ਜੀ ਦਾ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ, ਤੁਸੀਂ ਕਾਲ ਕਰਕੇ ਜੇ ਆਸੇ-ਪਾਸੇ ਹੈਗੇ ਤਾਂ ਕੈਂਪ ਦੇ ਵਿੱਚ ਵੀ ਜ਼ਰੂਰ ਆਓ। ਧੰਨਵਾਦ ਜੀ, ਧੰਨਵਾਦ ਬਾਈ ਜੀ ਬਹੁਤ।
ਓਕੇ ਜੀ, ਧੰਨਵਾਦ।